हलका जंडियाला के नज़दीकी गांव मुच्छल के रहने वाले चरणजीत सिंह अरुणाचल प्रदेश में ड्यूटी पर तैनात थे। चरणजीत सिंह की पहाड़ी से गिरने के कारण मौत हो गई, जिसके बाद पंजाब सरकार की ओर से शहीदों के परिवारों को एक करोड़ की सहायता दी गई। आपको बता दें कि सरकार की तरफ से मिली सहायता के बाद शहीदों के परिवारों ने पंजाब सरकार का शुक्रिया अदा किया और ये भी कहा कि यह पंजाब सरकार की अच्छी पहल है।
ਕੀ ਨਾਮ ਜੀ?
ਗਗਨਦੀਪ ਕੌਰ।
ਅਹ ਕੀ ਲੱਗਦੇ ਨੇ ਤੁਹਾਡੇ ਚਰਨਜੀਤ?
ਮੇਰੇ ਦੇਰ ਜੀ।
ਕਦੋਂ ਪਤਾ ਲੱਗਿਆ ਸੀ ਕਿ ਉਹਨਾਂ ਦੀ ਡੈਥ ਹੋ ਗਈ?
ਸਾਨੂੰ ਤਿੰਨ ਤਰੀਕ ਨੂੰ ਹਨੇਰੇ ਪੰਜ ਵਜੇ ਫੋਨ ਆਇਆ ਸੀ ਅਤੇ ਇੱਥੋਂ ਬਟਾਲੇ ਤੋਂ ਆਇਆ ਸੀ ਕਿ ਚਰਨਜੀਤ ਭਾਜੀ ਇੱਦਾਂ ਹੋ ਗਏ ਆ।
ਤੇ ਜਦੋਂ ਭਰਤੀ ਹੋਏ ਸੀ, ਉਸ ਵਕਤ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਸੀ?
ਉਸ ਵਕਤ ਚਲੋ ਮੇਰੇ ਵਿਆਹ ਨੂੰ ਤਾਂ ਥੋੜ੍ਹਾ ਇੱਥੋਂ ਬਾਅਦ ਵਿੱਚ ਹੀ ਹੋਇਆ, ਉਦੋਂ ਹਾਲਾਤ ਮਾੜੇ ਸੀ ਉਹਨਾਂ ਦੇ ਇਹਨਾਂ।
ਤੇ ਤੁਹਾਡੇ ਹਸਬੈਂਡ ਕੀ ਕਰਦੇ ਨੇ?
ਮੇਰੇ ਬਾਹਰ ਸੀ।
ਦੋ ਭਰਾ?
ਹਾਂਜੀ, ਦੋਵੇਂ ਭਰਾ ਨੇ।
ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਨੇ?
ਹੋਰ ਪਰਿਵਾਰ ਦੇ ਬਸ ਸਾਡੀ ਫੈਮਿਲੀ ਆ ਅਤੇ ਉਹਨਾਂ ਦੀ ਆ, ਬੱਚੇ ਉਹਨਾਂ ਦੇ ਦੋ, ਮੇਰੇ ਬੱਚੇ ਦੋ।
ਤੇ ਤੁਹਾਡੇ ਸੱਸ ਸਹੁਰਾ ਕੀ ਕਰਦੇ?
ਸੱਸ ਵਾ, ਸਹੁਰਾ ਨਹੀਂ ਹੈਗੇ।
ਤੇ ਕਮਾਈ ਦਾ ਸਾਧਨ ਕਿਸ ਤਰ੍ਹਾਂ ਦਾ?
ਕਮਾਈ ਦਾ ਸਾਧਨ ਮਾੜਾ ਮੋਟਾ ਜੀ, ਗੁਜ਼ਾਰਾ ਵਜ਼ਾਰਾ ਜਿਹਾ।
ਤਾਂ ਹੁਣ ਜਿਹੜਾ ਸਰਕਾਰ ਵੱਲੋਂ ਪਹਿਲ ਕਦਮੀ ਕੀਤੀ ਗਈ ਆ, ਇੱਕ ਕਰੋੜ ਰੁਪਈਆ ਜਿਹੜਾ ਸ਼ਹੀਦਾਂ ਦੇ ਪਰਿਵਾਰ ਨੂੰ ਦਿੱਤਾ ਗਿਆ, ਕੀ ਕਿਸ ਤਰ੍ਹਾਂ ਸਮਝਦੇ ਜੀ?
ਵਧੀਆ ਚਲੋ, ਜੋ ਭਗਵੰਤ ਮਾਨ ਨੇ ਸਕੀਮ ਦਿੱਤੀ ਬਹੁਤ ਵਧੀਆ ਦਿੱਤੀ ਆ। ਜੋ ਪਰਿਵਾਰ ਵਿੱਚ ਜਿਹੜਾ ਚੱਲ ਜਾਂਦਾ ਜੀ, ਉਹਦੀ ਕਮੀ ਤਾਂ ਪੂਰੀ ਹੁੰਦੀ ਨਹੀਂ ਆ, ਅਤੇ ਪਰ ਇਹ ਆ ਕਿ ਚਲੋ ਬੱਚੇ ਆ, ਫੈਮਿਲੀ ਆ, ਸਾਰਾ ਜੋ ਮਾਂ ਮਾਂ ਵਾ, ਪਿਓ ਆ, ਉਹਨਾਂ ਵਾਸਤੇ ਜੋ ਵੀ ਉਪਰਾਲਾ ਕੀਤਾ ਵਧੀਆ ਕੀਤਾ।
ਠੀਕ।
ਕੀ ਨਾਮ ਹੈ? ਕੀ ਨਾਂ ਜੀ?
ਮੇ ਮੇਰਾ ਬਲਵਿੰਦਰ ਕੌਰ।
ਚਰਨਜੀਤ ਜਿਹੜੇ ਭਾਜੀ ਜਿਹਨਾਂ ਦੀ ਡੈਥ ਹੋ ਗਈ ਆ, ਕਿੰਨ ਕਦੋਂ ਭਰਤੀ ਹੋਏ ਸੀ?
ਹਾਂਜੀ। ਇਹ ਤਿੰਨ 'ਚ ਹੋਏ।
ਅੱਛਾ ਜੀ। ਕੀ ਕਿੱਦਾਂ ਤੁਸੀਂ ਆਪਣੇ ਬੱਚਿਆਂ ਨੂੰ ਕਿੱਦਾਂ ਪਾਲਿਆ ਪੋਸਿਆ, ਕਿਹੜੇ ਹਾਲਾਤਾਂ 'ਚ ਇਹਨਾਂ ਨੇ?
ਮੈਂ ਤੇ ਬਹੁਤ ਮੰਦੇ ਹਾਲਤਾਂ ਦੇ ਨਾਲ ਪਾਲੇ ਸੀ, ਪੇਕੇ ਰਹਿ ਕੇ ਉਹਨਾਂ ਦੇ ਨਾਲ ਝੋਨੇ ਝਾੜਨੇ, ਸਭ ਕੁਝ ਝਾੜਨਾ। ਮੈਂ ਇਹੋ ਹੀ ਆਖਣਾ, ਮੈਨੂੰ ਦੂਜੇ ਥਾਂ ਨਾ ਤੋਰਿਓ, ਮੇਰੇ ਨਿਆਣੇ ਪਾਲ ਦਿਓ। ਮੈਂ ਆਪਣੇ ਨਿਆਣੇ ਪਾਲ ਕੇ ਇਹ ਗਿਆਰ੍ਹਵੀਂ 'ਚ ਭਰਤੀ, ਇਹ ਸਕੂਲੇ ਪਾਇਆ ਸੀ, ਗਿਆਰ੍ਹਵੀਂ ਗਿਆਰ੍ਹਵੀਂ ਕੀਤੀ ਅਤੇ ਫਿਰ ਇਹ ਭਰਤੀ ਵੇਖਣ ਗਿਆ। ਚਲੋ ਇਹ ਭਰਤੀ ਹੋ ਗਿਆ। ਪਿੰਡ ਦਿਆਂ ਨੇ ਬਹੁਤ ਮੇਰੀ ਕੀਤੀ, ਪੇਕਿਆਂ ਘਰ ਉਹਨਾਂ ਨੇ ਕੀਤੀ ਵੀ ਬਹੁਤ ਜ਼ਿਆਦਾ ਮੇਰੀ ਮਦਦ ਕੀਤੀ ਵੀ ਇਹਦਾ ਮੁੰਡਾ ਭਰਤੀ ਹੋ ਜਾਏ, ਕਿਤੇ ਬਹਿ ਕੇ ਆਪਣੇ ਬਹਿ ਕੇ ਅਤੇ ਰੋਟੀ ਖਾਊਗੀ।
ਚਲੋ ਭਰਤੀ ਹੋ ਗਿਆ, ਦੂਜਾ ਬਾਹਰ ਚੱਲ ਗਿਆ। ਥੋੜ੍ਹੀ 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 ਇੱਕੋ ਸਾਡੇ ਕੋਲ ਕੋਠਾ ਹੁੰਦਾ ਸੀ। ਫਿਰ ਮੈਂ ਇੱਥੇ ਆਈ ਹਾਂ ਜਦੋਂ ਇਹ ਭਰਤੀ ਹੋ ਗਏ ਆ, ਇਹਨੂੰ ਹੋਏ ਨੂੰ ਚਾਰ ਸਾਲ ਹੋਏ ਸੀ, ਅਤੇ ਫਿਰ ਮੈਂ ਇੱਥੇ ਵੜੀ ਨਹੀਂ ਤਾਂ ਮੈਂ ਵੜਦੀ ਨਹੀਂ ਸੀ ਇੱਥੇ। ਨਹੀਂ ਸੀ ਮੈਨੂੰ ਚੰਗਾ ਚਾਹੁੰਦੇ ਹੁੰਦੇ, ਆਂਦੇ ਹੁੰਦੇ ਸੀ ਇਹ ਚੰਗੀ ਨਹੀਂ, ਫਲਾਂ ਢੀਂਗ ਵਾ। ਮੈਂ ਚੁੱਪ ਕਰਕੇ ਉੱਥੇ ਬੈਠੀ ਰਹਿਣਾ।
ਪਿਤਾ ਦੀ ਡੈਥ ਮਗਰੋਂ ਕਿੰਨੀ ਕੁ ਉਮਰ ਦੇ ਸੀ? ਜਦੋਂ ਪਿਤਾ ਦੀ ਡੈਥ ਹੋਈ ਸੀ, ਕਿੰਨੀ ਉਮਰ ਦੇ ਸੀ ਦੋਨੋਂ ਭਰਾ?
ਮੇਰੇ ਘਰ ਵਾਲਾ ਮੇਰਾ ਤਿੰਨ ਸਾਲ ਵਿਆਹ ਨੂੰ ਹੋਏ ਸੀ ਜਦੋਂ ਇਹਨਾਂ ਦੀ ਡੇਟ।
ਹਾਂਜੀ। ਜਦੋਂ ਇਹਨਾਂ ਦੀ ਡੈਥ ਹੋ ਗਈ। ਇਹ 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 ਕਿੰਨੀ ਉਮਰ ਦੇ ਸੀ ਉਦੋਂ?
ਵੱਡਾ ਕਾਕਾ ਮੇਰਾ ਦਸਾਂ ਮਹੀਨਿਆਂ ਦਾ ਸੀ। ਇਹ ਮਰੇ ਤੋਂ ਬਾਅਦਾਂ, ਉਦੋਂ ਦੋ ਢਾਈ ਮਹੀਨੇ ਸੀ, ਇਹ ਮਰੇ ਤੋਂ ਬਾਅਦਾਂ ਹੋਇਆ ਵਾ ਇਹ ਛੇ ਮਹੀਨੇ ਤੇ ਤੇਰ੍ਹੀਂ ਦਿਨੀ।
ਕਿਹੋ ਜਿਹੇ ਹਾਲਾਤ ਸੀ ਜਦੋਂ?
ਬਹੁਤ ਮਾੜੇ, ਰੋਟੀ ਵੀ ਨਹੀਂ ਖਾਣ ਨੂੰ ਹੁੰਦੀ। ਉਹ ਗੱਲ ਕਮਾਈ ਕਰਨੀ ਉਹਨਾਂ ਦੇ ਨਾਲ ਅਤੇ ਫਿਰ ਰੋਟੀ ਮਾਪਿਆਂ ਦੇ ਘਰੋਂ ਖਾਣੀ।
ਚਰਨਜੀਤ ਦੀ ਮੌਤ ਦਾ ਕਿੱਦਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਮੌਤ ਦਾ ਪਤਾ ਲੱਗਾ ਵਾ ਪੰਜ ਵਜੇ ਸਵੇਰੇ
ਅੱਛਾ। ਤੇ
ਵੀ ਕਾਕਾ ਇੱਦਾਂ ਪੂਰਾ ਹੋ ਗਿਆ। ਮੈਂ ਮੱਝ ਚੋਣ ਡਈ ਹਾਂ, ਮੱਝ ਉੱਥੇ ਛੱਡ ਦਿੱਤੀ, ਮੈਂ ਰੋਣ ਪਿੱਟਣ ਡੈ ਪਈ, ਮੁਲਕ ਇੱਥੇ ਇਕੱਠਾ ਹੋ ਗਿਆ।
ਭਗਵੰਤ ਮਾਨ ਸਰਕਾਰ ਨੇ ਜਿਹੜਾ ਇੱਕ ਕਰੋੜ ਰੁਪਈਆ ਦਿੱਤਾ ਵਾ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਕੀ?
ਠੀਕ ਵਾ ਪੁੱਤ, ਲੱਗ ਰਿਹਾ ਇਹੋ ਹੀ ਆ ਵੀ ਚਲੋ ਹੁਣ ਕਮੀ ਤਾਂ ਪੂਰੀ ਨਹੀਂ ਪੁੱਤ ਦੀ ਹੋਣੀ ਅਤੇ ਰੋਟੀ ਤਾਂ ਖਾਵਾਂਗੇ, ਮੈਂ ਵੀ ਖਾਊਂਗੀ, ਉਹ ਵੀ ਖਾਣਗੇ ਨਿਆਣੇ।
ਬੱਚੇ ਕਿੰਨੇ ਇਹਨਾਂ ਦੇ?
ਇਹਨਾਂ ਦੇ ਦੋ ਕਾਕੇ ਆ।
ਤੇ ਨਾਲ ਹੀ ਰਹਿੰਦੇ ਜੀ?
ਨਹੀਂ, ਉੱਥੇ ਹੀ ਰਹਿੰਦੇ ਆਪਣੇ ਵੱਖਰੇ ਬਟਾਲੇ ਰਹਿੰਦੀ।